ਇੱਕ ਆਦਮੀ ਆਪਣੀਆਂ ਭੈਣਾਂ ਨੂੰ ਮਿਲਣ ਜਾਂਦਾ ਜੀ, ਤਾਂ ਘਰੋਂ ਨਾ ਕੁਛ ਪੈਸੇ ਲੈ ਜਾਂਦਾ। ਜਦੋਂ ਪਹਿਲੀ ਭੈਣ ਦੇ ਘਰ ਜਾਂਦਾ ਤਾਂ ਰਾਤ ਨੂੰ ਭੈਣ ਉਹਦੇ ਪਰਸ ਵੱਲ ਵੇਖਦੀ ਹੈ। ਜਿੰਨੇ ਪੈਸੇ ਉਹਦੇ ਪਰਸ ਵਿੱਚ ਹੁੰਦੇ ਹੈ, ਉਨੇ ਹੀ ਪੈਸੇ ਉਹਦੀ ਭੈਣ ਉਹਦੇ ਪਰਸ ਵਿੱਚ ਪਾ ਦਿੰਦੀ ਹੈ। ਜਦੋਂ ਉਹ ਸਵੇਰੇ ਤੁਰਨ ਲੱਗਦਾ ਤਾਂ ਆਪਣੀ ਭੈਣ ਨੂੰ ਦੋ ਹਜ਼ਾਰ ਰੁਪਈਆ ਦਿੰਦਾ। ਫਿਰ ਉਹ ਆਪਣੀ ਦੂਜੀ ਭੈਣ ਦੇ ਘਰੇ ਚਲਾ ਜਾਂਦਾ। ਦੂਜੀ ਭੈਣ ਵੀ ਇੱਦਾਂ ਹੀ ਕਰਦੀ ਹੈ, ਉਹਦੇ ਪਰਸ ਵਿੱਚ ਵੇਖਦੀ ਹੈ ਵੀ ਕਿੰਨੇ ਪੈਸੇ ਹੈ। ਜਿੰਨੇ ਪੈਸੇ ਹੁੰਦੇ ਹੈ, ਉਹ ਉਨੇ ਹੀ ਪੈਸੇ ਉਹਦੀ ਪਰਸ ਦੇ ਵਿੱਚ ਪਾ ਦਿੰਦੀ ਹੈ। ਭਰਾ ਸਵੇਰੇ ਤੁਰਨ ਲੱਗਿਆ ਉਹਨੂੰ ਵੀ ਦੋ ਹਜ਼ਾਰ ਰੁਪਈਆ ਦਿੰਦਾ। ਫਿਰ ਉਹ ਤੀਜੀ ਭੈਣ ਦੇ ਘਰੇ ਜਾਂਦਾ ਤਾਂ ਤੀਜੀ ਭੈਣ ਵੀ ਉਹਦੇ ਪਰਸ ਨੂੰ ਵੇਖਦੀ ਹੈ, ਤਾਂ ਜਿੰਨੇ ਪੈਸੇ ਉਹਦੀ ਪਰਸ ਦੇ ਵਿੱਚ ਹੁੰਦੀ ਹੈ ਹੁੰਦੇ ਹੈ, ਉਹ ਉਨੇ ਹੀ ਪੈਸੇ ਆਪਦੇ ਕੋਲੋਂ ਪਾ ਦਿੰਦੀ ਹੈ। ਸਵੇਰੇ ਭਰਾ ਫਿਰ ਤੁਰਨ ਲੱਗਿਆ ਆਪਦੀ ਭੈਣ ਨੂੰ ਦੋ ਹਜ਼ਾਰ ਰੁਪਈਆ ਦਿੰਦਾ। ਜਦੋਂ ਉਹ ਘਰੇ ਵਾਪਸ ਆਉਂਦਾ ਤਾਂ ਉਹਦੀ ਜੇਬ ਦੇ ਵਿੱਚ, ਉਹਦੇ ਪਰਸ ਦੇ ਵਿੱਚ ਪੰਜ ਹਜ਼ਾਰ ਰੁਪਈਆ ਹੁੰਦਾ। ਹੁਣ ਮੈਨੂੰ ਤੁਸੀਂ ਇਹ ਦੱਸੋ ਵੀ ਜਦੋਂ ਉਹ ਆਦਮੀ ਘਰੋਂ ਤੁਰਿਆ ਸੀ ਤਾਂ ਉਹਦੇ ਕੋਲ ਕਿੰਨੇ ਪੈਸੇ ਸੀ? ਧੰਨਵਾਦ ਦੋਸਤੋ।